ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਹੋਲਾ ਮਹੱਲਾ anandpursahib। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ। ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਹੈ, ਕਦੋਂ ਸ਼ੁਰੂ ਹੋਇਆ, ਗੁਰੂ ਗੋਬਿੰਦ ਸਿੰਘ ਜੀ ਨੇ, ਸਾਰੀਆਂ ਗੱਲਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਔਰ ਅੱਜ ਦੀ ਵੀਡੀਓ ਵਿੱਚ ਮੇਰੇ ਨਾਲ ਨੇ ਸਰਦਾਰ ਬਰਜਿੰਦਰ ਸਿੰਘ ਜੀ ਕੁਰੂਕਸ਼ੇਤਰ ਤੋਂ ਔਰ ਭਾਈ ਤੇਜਿੰਦਰ ਸਿੰਘ ਜੀ ਕਰਨਾਲ ਤੋਂ। ਤੇ ਅਸੀਂ ਇਸ ਟਾਈਮ ਖੜੇ ਹਾਂ ਪੀਪਲੀ ਚੌਂਕ ਤੇ ਔਰ ਟਾਈਮ ਹੋ ਚੁੱਕਿਆ ਹੈ ਪੌਣੇ ਨੌ, ਪੌਣੇ ਨੌ ਵਜੇ ਅਸੀਂ ਚਾਲੇ ਪਾਉਣ ਲੱਗੇ ਹਾਂ। ਔਰ ਅੱਜ ਤਰੀਕ ਹੈ ਤੇਰਾਂ ਔਰ ਕੱਲ੍ਹ ਦੀ ਹੋਲੀ ਹੈ, ਪਰਸੋਂ ਹੋਲਾ ਮਹੱਲਾ ਹੈ। ਅਸੀਂ ਰਾਤ ਨੂੰ ਲਗਭਗ ਇੱਥੋਂ ਇੱਕ ਸੌ ਸੱਤਰ ਕਿਲੋਮੀਟਰ ਦੂਰ ਹੈ ਔਰ ਰਾਤ ਦਾ ਸਾਡਾ ਟਾਰਗੇਟ ਹੈ ਕਿ ਲਗਭਗ ਇੱਕ ਵਜੇ ਦੇ ਆਸ-ਪਾਸ ਅਸੀਂ ਪਹੁੰਚਾਂਗੇ। ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਤੁਹਾਨੂੰ ਸਾਰੇ ਸੀਨ ਕੋਸ਼ਿਸ਼ ਕਰਾਂਗੇ ਸਾਰੇ ਸੀਨ ਅਸੀਂ ਸ਼ੋਟ ਲਈਏ ਹੋਲੇ ਮਹੱਲੇ ਦੇ, anandpur sahib, ਕਿਲ੍ਹਾ ਆਨੰਦਗੜ੍ਹ ਔਰ ਮਹੱਲਾ ਵੀ ਖੇਡਦੇ ਹੋਏ ਕੋਸ਼ਿਸ਼ ਕਰਾਂਗੇ ਤੁਹਾਨੂੰ ਵਿਖਾਈਏ ਔਰ ਹੋਰ ਵੀ ਜੋ ਪੋਸੀਬਲ ਹੋਇਆ, ਜੋ ਅਸੀਂ ਵਿਖਾ ਪਾਏ ਤੁਹਾਨੂੰ ਵਿਖਾਵਾਂਗੇ। ਹੁਣ ਇਹ ਅਗਲੀ ਵੀਡੀਓ ਤੁਹਾਨੂੰ ਸਿੱਧਾ anandpur sahib ਤੋਂ ਕੱਲ੍ਹ ਸਵੇਰੇ ਅਸੀਂ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ ਪੁੱਤਰਾਂ ਦੇ ਦਾਨੀ, ਉਹਨਾਂ ਦੀ ਸੋਚ ਸਭ ਤੋਂ ਉੱਚੀ ਸੀ। ਉੱਚੀ ਹੀ ਪਹਾੜੀਆਂ ਨੂੰ ਉੱਚਾ ਹੀ ਮਤਲਬ ਪਹਾੜੀਆਂ ਪਹਾੜਾਂ ਵਿੱਚ ਉੱਚਾ ਰਹਿਣਾ ਪਸੰਦ ਕਰਦੇ ਹਨ। ਉਹ ਕਿਉਂ ਕਿ ਉੱਚੀ ਸੋਚ ਦੇ ਮਾਲਕ ਸਨ। ਅੱਜ ਤੱਕ ਵੀ ਵੇਖੋ, ਜਿੱਥੇ ਵੀ ਗਏ ਨੇ, ਜਿੱਥੇ ਵੀ ਗਏ ਨੇ ਵਾਪਸ ਦੁਬਾਰਾ ਉਸ ਜਗ੍ਹਾ 'ਤੇ ਵਾਪਸ ਨਹੀਂ ਗਏ। ਜਿੱਥੋਂ ਵੀ ਗਏ ਨੇ, ਅਨੰਦਪੁਰ ਸਾਹਿਬ ਛੱਡਿਆ, ਅਨੰਦਪੁਰ ਸਾਹਿਬ ਦੁਬਾਰਾ ਨਹੀਂ ਗਏ। ਪਟਨਾ ਸਾਹਿਬ ਛੱਡਿਆ, ਪਟਨਾ ਸਾਹਿਬ ਦੁਬਾਰਾ ਨਹੀਂ ਗਏ। ਪੌਂਟਾ ਸਾਹਿਬ ਤੋਂ ਗਏ, ਚਾਲੇ ਪਾਏ ਨੇ ਤੇ ਪੌਂਟਾ ਸਾਹਿਬ ਦੁਬਾਰਾ ਨਹੀਂ ਗਏ। ਸੱਚੇ ਪਾਤਸ਼ਾਹ ਦੀ ਐਸੀ ਕਮਾਲ, ਉਹਨਾਂ ਦੀ ਫੌਜਾਂ ਬਣਾਈਆਂ। ਕਹਿੰਦੇ ਹਨ ਇੱਥੇ ਨੰਦਾ ਦੀ ਪੁਰੀ 'ਚ ਕੌਣ ਆਏਗਾ? ਜਦੋਂ ਮੁਗਲਾਂ ਨੇ ਉਹ ਕੀਤਾ, ਕੋਈ ਨਹੀਂ ਆਏਗਾ। ਕਹਿੰਦੇ ਨਹੀਂ ਮੇਲੇ ਲੱਗਣਗੇ। ਅੱਜ ਵੇਖੋ, ਅੱਜ ਹੋਲਾ ਮਹੱਲਾ ਏ, ਲੋਕੀ ਹੋਲੀ ਮਨਾਉਂਦੇ ਨੇ। ਲੋਕੀ ਅੱਜ ਵੇਖੋ, ਅੱਜ ਤੇਰਾਂ ਮਾਰਚ ਦੋ ਹਜ਼ਾਰ ਪੱਚੀ ਹੈ, ਲੋਕੀ ਹੋਲੀ ਦਹਨ ਕਰਦੇ ਨੇ, ਕੁਛ ਕਰਦੇ ਨੇ, ਪਰ ਖਾਲਸੇ ਜਿਹੜੇ ਹੁੰਦੇ ਨੇ ਉਹ ਮਹੱਲਾ ਮਨਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤ ਦੇ ਸਾਢੇ ਗਿਆਰਾਂ ਵੱਜ ਚੁੱਕੇ ਨੇ, ਸਫ਼ਰ ਅਜੇ ਕਾਫੀ ਪਿਆ ਹੈ। ਔਰ ਆਹ ਰਸਤੇ ਵਿੱਚ ਵੇਖੋ ਤੁਸੀਂ ਨਜ਼ਰ ਆ ਰਹੇ ਹੋਣੇ ਨੇ ਸਿੰਘ ਬਾਈਕ ਤੇ ਜਾ ਰਹੇ ਨੇ, ਕੁਝ ਸੰਗਤ ਗੱਡੀਆਂ ਤੇ ਜਾ ਰਹੀਆਂ ਨੇ, ਸਭ anandpur sahib ਵੱਲ ਜਾ ਰਹੇ ਨੇ। ਸਵੇਰ ਦੇ ਵੱਜ ਚੁੱਕਿਆ ਜੀ ਸੱਤ ਔਰ ਸੇਵਾ ਸ਼ੁਰੂ ਹੋ ਚੁੱਕੀ ਹੈ। ਸੇਵਾ ਤੇ ਵੈਸੇ ਸੇਵਾਦਾਰ ਤਿੰਨ ਵਜੇ ਉੱਠ ਗਏ ਸਨ, ਤਿੰਨ ਵਜੇ ਉੱਠ ਕੇ ਇਹਨਾਂ ਤਿਆਰੀ ਕਰ ਲਈ ਸੀ ਕਿਉਂਕਿ ਲੰਗਰ ਦੀ ਸੇਵਾ ਹੈ। ਲੰਗਰ ਦੀ ਸੇਵਾ ਲਗਭਗ ਨੌ ਤਰੀਕ ਤੋਂ ਚੱਲ ਰਹੀ ਹੈ। ਹੁਣ ਠੰਡੇ ਮਿੱਠੇ ਜਲ ਦੀ ਛਬੀਲ ਵੀ ਚੱਲੇਗੀ, ਚਾਹ ਦਾ ਲੰਗਰ ਚੱਲ ਰਿਹਾ, ਲੰਗਰ ਦੀ ਸੇਵਾ ਹੋ ਰਹੀ ਹੈ। ਔਰ ਸਾਹਮਣੇ ਤੁਸੀਂ ਵੇਖ ਸਕਦੇ ਹੋ ਇਹ ਸਾਡੇ ਨਾਲ ਆਏ ਨੇ ਸਿੰਘ, ਨੌ ਤਰੀਕ ਤੋਂ ਆਏ ਹੋਏ ਨੇ। ਅਸੀਂ ਤੇ ਰਾਤ ਆਏ ਹਾਂ ਤੇਰਾਂ ਤਰੀਕ, ਪਰ ਸੰਗਤ ਰਾਤੀ ਨੌ ਤਰੀਕ ਤੋਂ ਆ ਕੇ ਸੇਵਾ ਕਰ ਰਹੀ ਹੈ, ਕੁਝ ਕਰਨਾਲ ਤੋਂ, ਕੁਝ ਪਾਣੀਪਤ ਤੋਂ। ਹਰ ਸਾਲ ਲੰਗਰ ਲਗਾਇਆ ਜਾਂਦਾ ਇੱਥੇ। ਇਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਤਿਆਰੀ ਹੋ ਰਹੀ ਹੈ ਲੰਗਰ ਦੀ, ਸੰਨੀ ਵੀਰ ਖੰਨੇ ਤੋਂ। ਔਰ ਇਹ ਸਾਡੇ ਸਿੰਘ ਸਾਹਿਬ ਜਤਿੰਦਰ ਸਿੰਘ ਕਰਨਾਲ ਤੋਂ, ਇਹ ਹਰ ਸਾਲ ਇੱਥੇ ਸੇਵਾ ਕਰਦੇ ਨੇ। ਪਹਿਲਾਂ ਖਿਚੜੀ ਔਰ ਚਾਹ ਦਾ ਲੰਗਰ ਚੱਲ ਰਿਹਾ ਸੀ, ਹੁਣ ਸ਼ੁਰੂ ਹੋ ਚੁੱਕਿਆ ਜੀ ਠੰਡੇ ਮਿੱਠੇ ਜਲ ਦੀ ਛਬੀਲ। ਲੰਗਰ ਦੀ ਸੇਵਾ ਦਸ ਤਰੀਕ ਸਵੇਰ ਤੋਂ ਹੀ ਚੱਲ ਰਹੀ ਹੈ। ਸੰਗਤ ਨੌ ਤਰੀਕ ਰਾਤ ਨੂੰ ਪਹੁੰਚ ਗਈ ਸੀ ਔਰ ਕੱਲ੍ਹ ਹੋਲਾ ਮਹੱਲਾ ਵਾਲੇ ਦਿਨ ਦੁਪਹਿਰ ਤੱਕ ਇਹ ਲੰਗਰ ਇਸ ਤਰ੍ਹਾਂ ਹੀ ਜਾਰੀ ਰਹੇਗਾ। ਔਰ ਅਸੀਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸ਼ਹੀਦੀ ਬਾਗ, ਕਿਲ੍ਹਾ ਆਨੰਦਗੜ੍ਹ ਔਰ ਸ੍ਰੀ ਕੇਸਗੜ੍ਹ ਸਾਹਿਬ ਔਰ ਭਾਈ ਜੈਤਾ ਜੀ ਦਾ ਸਥਾਨ, ਸਾਰੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼ਹੀਦੀ ਬਾਗ, ਜੋ ਇੱਥੋਂ ਥੋੜ੍ਹੀ ਦੂਰੀ 'ਤੇ ਹੈ, ਸਾਹਮਣੇ ਤੁਹਾਨੂੰ ਨਜ਼ਰ ਵੀ ਆ ਰਹੇ ਹੋਣੇ। ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਕੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਵੈਸੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲ੍ਹੇ ਬਣਵਾਏ ਸਨ, ਲੇਕਿਨ ਅੱਜ ਤੁਹਾਨੂੰ ਸਿਰਫ ਇੱਕ ਹੀ ਕਿਲ੍ਹਾ ਅਸੀਂ ਵਿਖਾ ਸਕਾਂਗੇ, ਕਿਲ੍ਹਾ ਆਨੰਦਗੜ੍ਹ ਸਾਹਿਬ। ਔਰ ਇਹ ਸਾਹਮਣੇ ਵੇਖੋ ਰਸਤੇ ਵਿੱਚ ਕੁਝ ਸਿੰਘ ਸ਼ਸਤਰ ਤਿਆਰ ਕਰ ਰਹੇ ਨੇ, ਵੇਖੋ ਬੜੇ ਪਿਆਰ ਨਾਲ, ਔਰ ਸਿੰਘ ਇੱਥੋਂ ਖਰੀਦ ਵੀ ਰਹੇ ਨੇ। ਇੱਥੇ ਬੈਠ ਕੇ ਤੁਸੀਂ ਕੋਲ ਆਪਣੇ ਸਾਹਮਣੇ ਆਪਣੀ ਮਰਜ਼ੀ ਦਾ ਸ਼ਸਤਰ ਤਿਆਰ ਕਰਵਾ ਸਕਦੇ ਹੋ। ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼ਹੀਦੀ ਬਾਗ ਸ਼੍ਰੀ anandpur sahib। ਔਰ ਇਹ ਸਾਹਮਣੇ ਇਸ ਗੁਰਦੁਆਰੇ ਦਾ ਇਤਿਹਾਸ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਸਕਦੇ ਹੋ ਇਤਿਹਾਸ। ਹੁਣ ਅਸੀਂ ਅੰਦਰੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਾਵਾਂਗੇ। ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ, ਨਿਸ਼ਾਨ ਸਾਹਿਬ। ਔਰ ਇਸ ਤੋਂ ਬਾਅਦ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼ਹੀਦੀ ਬਾਗ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਬਾਹਰ ਵਾਲੇ ਪਾਸੇ, ਨਿਹੰਗ ਸਿੰਘਾਂ ਵਾਲੇ ਪਾਸੇ ਪਹੁੰਚ ਗਏ ਹਾਂ, ਜਿੱਥੇ ਸਿੰਘ ਸ਼ਹੀਦੀ ਦੇਗ ਵੇਖੋ ਕਿੰਨੇ ਪਿਆਰ ਨਾਲ ਤਿਆਰ ਕਰ ਰਹੇ ਨੇ। ਪੂਰੀ ਰਹਿਤ ਮਰਿਆਦਾ ਦੇ ਨਾਲ ਸ਼ਹੀਦੀ ਦੇਗ ਤਿਆਰ ਕੀਤੀ ਜਾਂਦੀ ਹੈ ਔਰ ਸੰਗਤ ਬੜੇ ਪਿਆਰ ਨਾਲ ਵੇਖੋ ਛਕ ਵੀ ਰਹੀ ਹੈ, ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਸੰਗਤ ਛਕ ਰਹੀ ਹੈ। ਔਰ ਇਹ ਵੇਖੋ ਰਗੜਾ ਲੱਗ ਰਿਹਾ ਜੀ, ਸਮੱਗਰੀ ਜਿਸ ਜਿਸ ਦੇ ਨਾਲ ਰਸਦ ਹੈ ਸਾਰੀ, ਜਿਸ ਦੇ ਨਾਲ ਸ਼ਹੀਦੀ ਦੇਗ ਤਿਆਰ ਕੀਤੀ ਜਾਂਦੀ ਹੈ, ਉਹਨੂੰ ਰਗੜਾ ਲੱਗ ਰਿਹਾ। ਔਰ ਨਿਹੰਗ ਸਿੰਘ ਲਗਾ ਰਹੇ ਨੇ ਜੀ ਰਗੜਾ, ਸ਼ਹੀਦੀ ਦੇਗ ਤਿਆਰ ਹੋ ਰਹੀ ਹੈ। ਔਰ ਸੰਗਤ ਦਾ ਪਹਿਰਾ ਵੀ ਕਾਫੀ ਜ਼ਿਆਦਾ ਹੈ ਕਿਉਂਕਿ ਹੋਲਾ ਮਹੱਲਾ ਹੈ। ਔਰ ਸਾਹਮਣੇ ਮਹਾਂਪੁਰਸ਼ ਬੈਠੇ ਨੇ, ਸੰਗਤ ਦਰਸ਼ਨ ਕਰ ਰਹੀ ਹੈ ਜੋ ਮੁਖੀ ਨੇ ਉਹਨਾਂ ਦੇ। ਹੁਣ ਅਸੀਂ ਅਗਾਂਹ ਵੱਧ ਰਹੇ ਹਾਂ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਪਾਸੇ। ਕਿਲ੍ਹਾ ਆਨੰਦਗੜ੍ਹ ਸਾਹਿਬ ਇਹ ਗੇਟ ਹੈ ਜੀ ਮੇਨ, ਔਰ ਕਾਫੀ ਹਾਈਟ ਦੇ ਉੱਪਰ ਹੈ, ਅੰਦਰ ਸੀੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ। ਔਰ ਸ਼ਹੀਦੀ ਬਾਗ ਬਿਲਕੁਲ ਉਚਾਈ 'ਤੇ ਹੈ ਔਰ ਕਿਲ੍ਹਾ ਆਨੰਦਗੜ੍ਹ ਬਹੁਤ ਹੀ ਉਚਾਈ 'ਤੇ ਹੈ। ਇਹ ਸਾਰੀਆਂ ਸੀੜੀਆਂ ਚੜ੍ਹ ਕੇ ਫਿਰ ਉੱਪਰ ਜਾ ਕੇ ਕਿਲ੍ਹਾ ਆਨੰਦਗੜ੍ਹ ਸਾਹਿਬ। ਔਰ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ, ਅੰਦਰੋਂ ਵੀ ਬਾਹਰੋਂ ਵੀ, ਔਰ ਉੱਪਰੋਂ ਤੁਹਾਨੂੰ ਗੁਰਦੁਆਰਾ ਸ਼ਹੀਦੀ ਬਾਗ ਦੇ ਦਰਸ਼ਨ ਕਰਾਵਾਂਗੇ। ਆ ਗਏ ਜੀ ਅਸੀਂ ਉੱਪਰ ਕਿਲ੍ਹਾ ਆਨੰਦਗੜ੍ਹ ਸਾਹਿਬ। ਔਰ ਇਹ ਵੇਖੋ ਸ਼ਹੀਦੀ ਬਾਗ ਬਿਲਕੁਲ ਉਚਾਈ 'ਤੇ ਕਿਸ ਤਰ੍ਹਾਂ ਨਜ਼ਰ ਆ ਰਹੇ ਨੇ, ਤੁਹਾਨੂੰ ਦਰਸ਼ਨ ਕਰ ਸਕਦੇ ਹੋ। ਔਰ ਇਹ ਸਾਹਮਣੇ ਸੰਗਤ ਸਾਰੀ ਉੱਪਰ ਆ ਕੇ ਦਰਸ਼ਨ ਕਰ ਰਹੀ ਹੈ ਕਿਲ੍ਹਾ ਆਨੰਦਗੜ੍ਹ ਸਾਹਿਬ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਸੰਗਤ ਦਾ ਪਹਿਰਾ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ ਕਿਉਂਕਿ ਕੱਲ੍ਹ ਹੋਲਾ ਮਹੱਲਾ ਹੈ, ਮਹੱਲਾ ਵੀ ਨਿਕਲੇਗਾ। ਸੰਗਤ ਦਾ ਰਸ਼ ਬਹੁਤ ਜ਼ਿਆਦਾ ਹੁੰਦਾ, ਬਹੁਤ ਭਾਰੀ ਪਹਿਰਾ ਹੁੰਦਾ ਇਹਨਾਂ ਦਿਨਾਂ ਵਿੱਚ। ਔਰ ਅਸੀਂ ਮੱਥਾ ਟੇਕ ਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਫਿਰ ਅਸੀਂ ਜਾਵਾਂਗੇ ਅਤੇ ਨਾਲ ਹੀ ਸਥਾਨ ਹੈ ਭਾਈ ਜੈਤਾ ਜੀ ਦਾ, ਉਹਨਾਂ ਦੇ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਜੋ ਸਾਹਮਣੇ ਤੁਸੀਂ ਲਾਈਨ ਵੇਖ ਰਹੇ ਹੋ, ਇਹ ਸਾਰੀ ਲਾਈਨ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀ ਜੋ ਬਾਉਲੀ ਸਾਹਿਬ ਹੈ ਉਹਦੇ ਦਰਸ਼ਨ ਕਰਨ ਲਈ ਜਾ ਰਹੀ ਹੈ ਸਾਰੀ ਸੰਗਤ। ਔਰ ਇਸ ਸਾਹਮਣੇ ਲੱਗਾ ਜੀ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ ਦਾ ਇਤਿਹਾਸ। ਇਹ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਹੀ ਇਸ 'ਤੇ ਇਸ ਤਰ੍ਹਾਂ ਹੀ ਸੁਸ਼ੋਭਿਤ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਸਾਹਮਣੇ ਜੋ ਬਿਲਡਿੰਗ ਨਜ਼ਰ ਆ ਰਹੀ ਹੈ ਤੁਹਾਨੂੰ, ਇਹ ਹੈ ਵਿਰਾਸਤ ਏ ਖਾਲਸਾ। ਇਹਦੇ ਦਰਸ਼ਨ ਤੁਹਾਨੂੰ ਅੱਜ ਨਹੀਂ ਕਰਾ ਪਾਵਾਂਗੇ, ਫਿਰ ਕਿਸੇ ਦਿਨ ਮੌਕਾ ਮਿਲਿਆ ਜ਼ਰੂਰ ਕਰਾਵਾਂਗੇ। ਔਰ ਹੁਣ ਤਾਂ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਅੰਦਰ। ਬਾਹਰੋਂ ਤੁਹਾਨੂੰ ਦਰਸ਼ਨ ਕਰਾਏ ਨੇ, ਹੁਣ ਅੰਦਰ ਲੈ ਕੇ ਚੱਲਦੇ ਹਾਂ। ਇਹ ਆ ਗਿਆ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਅੰਦਰ ਵਾਲਾ ਪਾਸਾ।
ਇਸ ਕਿਲ੍ਹੇ ਨੂੰ ਕਦੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਗ ਲਾਏ ਸਨ, ਉਹਨਾਂ ਨੇ ਆਪਣੇ ਸਾਹਮਣੇ ਤਿਆਰ ਕਰਵਾਇਆ ਸੀ ਔਰ ਇਸ ਕਿਲ੍ਹੇ ਅੰਦਰ ਕਾਫੀ ਟਾਈਮ ਰਹੇ ਵੀ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲ੍ਹੇ ਬਣਵਾਏ ਸਨ, ਜਿਵੇਂ ਤੁਹਾਨੂੰ ਦੱਸਿਆ ਪੰਜ ਕਿਲ੍ਹੇ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਏ ਸਨ। ਇਹ ਉਹਨਾਂ ਵਿੱਚੋਂ ਸਿਰਮੌਰ ਕਿਲ੍ਹਾ ਸੀ, ਕਿਲ੍ਹਾ ਆਨੰਦਗੜ੍ਹ ਸਾਹਿਬ। ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਅੰਦਰ ਸੁਸ਼ੋਭਿਤ ਨੇ ਜੀ ਸ਼ਸਤਰ, ਪੁਰਾਣੇ ਸਮੇਂ ਦੇ ਸ਼ਸਤਰ ਨੇ ਔਰ ਬਿਲਕੁਲ ਅੰਦਰ ਸੰਗਤ ਇੱਥੇ ਆ ਰਹੀ ਹੈ ਔਰ ਸ਼ਸਤਰ ਮੱਥਾ ਟੇਕ ਰਹੀ ਹੈ। ਔਰ ਇਹ ਜੋ ਸਾਹਮਣੇ ਦੀਵਾਰ ਇੱਟਾਂ ਨਜ਼ਰ ਆ ਰਹੀਆਂ ਨੇ, ਇਹ ਉਸੇ ਸਮੇਂ ਦੀਆਂ ਹਨ, ਪੁਰਾਣੇ ਸਮੇਂ ਦੀਆਂ ਹੀ ਇੱਟਾਂ ਨੇ। ਇਹ ਅੱਜ ਤੱਕ ਸੰਭਾਲ ਕੇ ਰੱਖਿਆ ਹੋਇਆ ਥੋੜ੍ਹਾ ਜਿਹਾ ਏਰੀਆ, ਜਿਹਨੂੰ ਪਲਸਤਰ ਨਹੀਂ ਕੀਤਾ ਗਿਆ, ਲੇਕਿਨ ਉਸੇ ਸਮੇਂ ਦਾ ਹੀ ਹੈ, ਪੁਰਾਣੇ ਸਮੇਂ ਦਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਤਿਆਰ ਕਰਵਾਇਆ ਸੀ। ਔਰ ਕਿਲ੍ਹੇ ਦੇ ਨਾਲ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਕਹਿੰਦੇ ਨੇ ਚੁਰਾਸੀ ਪੌੜੀਆਂ ਅੱਜ ਵੀ ਮੌਜੂਦ ਨੇ, ਜੋ ਗੁਰੂ ਸਾਹਿਬ ਜੀ ਟਾਈਮ ਤੋਂ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ। ਔਰ ਸਾਹਮਣੇ ਜੋ ਸਥਾਨ ਹੈ ਭਾਈ ਜੈਤਾ ਜੀ ਦਾ, ਜਿਨ੍ਹਾਂ ਦਾ ਤਪ ਸਥਾਨ ਵੀ ਹੈ, ਤਾਂ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਸ੍ਰੀ ਤਪ ਸਥਾਨ ਭਾਈ ਸਾਹਿਬ ਜੈਤਾ ਜੀ। ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰਲੇ ਪਾਸੇ, ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਸਾਹਮਣੇ ਤਪ ਸਥਾਨ ਭਾਈ ਜੈਤਾ ਜੀ। ਸਾਹਮਣੇ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ, ਜੋ ਇੱਥੋਂ ਕੁਝ ਹੀ ਦੂਰੀ ਤੇ ਹੈ। ਅਸੀਂ ਤੁਹਾਨੂੰ ਇੱਥੋਂ ਲੈ ਕੇ ਜਾਵਾਂਗੇ। ਹੁਣ ਇਸ ਟਾਈਮ ਅਸੀਂ ਖੜ੍ਹੇ ਹਾਂ ਗੁਰਦੁਆਰਾ ਤਪ ਸਥਾਨ ਭਾਈ ਜੈਤਾ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਇਹ ਪੌੜੀਆਂ ਨੇ ਚੁਰਾਸੀ, ਜਿਹਦੇ ਸਾਹਮਣੇ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸਾਹਿਬ ਉਹਨਾਂ ਪੌੜੀਆਂ ਤੇ ਹੀ ਸੁਸ਼ੋਭਿਤ ਨੇ। ਹੁਣ ਅਸੀਂ ਆ ਗਏ ਜੀ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਬੈਕ ਸਾਈਡ, ਔਰ ਜਿੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ ਨਿਹੰਗ ਸਿੰਘ ਨੇ ਨਿਹੰਗ ਸਿੰਘ ਜੀ ਨੇ ਕਿੰਨਾ ਸੋਹਣਾ ਦਮਾਲਾ ਸਜਾਇਆ ਜੀ ਔਰ ਬਹੁਤ ਵੱਡੀ ਦਸਤਾਰ ਸਜਾਈ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਵਾਪਸ ਪਹੁੰਚ ਗਏ ਜੀ ਅਸੀਂ ਲੰਗਰ ਵਾਲੇ ਸਥਾਨ ਤੇ, ਜਿੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ ਔਰ ਲੰਗਰ ਦੀ ਤਿਆਰੀ ਹੋ ਰਹੀ ਹੈ ਜੀ। ਬਿਲਕੁਲ ਸੰਗਤ ਲੰਗਰ ਦੀ ਤਿਆਰੀ ਕਰ ਰਹੀ ਹੈ ਔਰ ਸ਼ਾਮ ਵੀ ਹੋਣ ਵਾਲੀ ਹੈ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਬੈਕ ਸਾਈਡ, ਜਿਹੜਾ ਰਸਤਾ ਹੈ ਸ੍ਰੀ ਕੇਸਗੜ੍ਹ ਸਾਹਿਬ ਤੋਂ ਕਿਲ੍ਹਾ ਆਨੰਦਗੜ੍ਹ ਵਾਲੇ ਪਾਸੇ ਜਾਂਦਾ ਹੈ। ਉਸ ਜਗ੍ਹਾ ਤੇ ਕੁਛ ਟਰੈਕਟਰ ਔਰ ਟਰਾਲੀਆਂ ਨੂੰ ਬੜੇ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ ਔਰ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਅਨੰਦਪੁਰ ਸਾਹਿਬ। ਅਸੀਂ ਤੁਹਾਨੂੰ ਸਾਰੇ ਦਰਸ਼ਨ ਮੇਲੇ ਕਰਾ ਕੇ ਲਿਆਉਂਦੇ ਹਾਂ, ਬਾਜ਼ਾਰ ਦੇ ਵੀ ਔਰ ਟਰੈਕਟਰ ਟਰਾਲੀਆਂ ਦੇ ਵੀ। ਔਰ ਸਾਹਮਣੇ ਤੁਸੀਂ ਵੇਖੋ ਜੀ ਇੱਕ ਟਰਾਲੀ ਮਨੋ ਚਾਲੀਏ, ਜੋ ਤਰਨਤਾਰਨ ਏਰੀਏ ਤੋਂ ਆਈ ਹੈ ਔਰ ਵੇਖੋ ਕਿੰਨੀ ਸੋਹਣੀ ਟਰਾਲੀ ਤਿਆਰ ਕੀਤੀ ਗਈ ਹੈ ਅੰਦਰ। ਔਰ ਇਹ ਟਰੈਕਟਰ ਬਿਲਕੁਲ ਸਜਾਇਆ ਗਿਆ, ਵੇਖੋ ਕਿਵੇਂ ਲਾਈਟਿੰਗ ਔਰ ਟਾਇਰ ਵੇਖੋ, ਬਹੁਤ ਸਾਰੇ ਟਰੈਕਟਰ ਟਰਾਲੀਆਂ ਇਸ ਤਰ੍ਹਾਂ ਸਜਾ ਕੇ ਹਰ ਸਾਲ ਹੀ ਇੱਥੇ ਆਉਂਦੇ ਨੇ। ਔਰ ਅਸੀਂ ਤੁਹਾਨੂੰ ਇਕੱਲੀ ਇਕੱਲੀ ਟਰਾਲੀ ਦਰਸ਼ਨ ਕਰਾਉਣਾ ਜੋ ਇਸ ਏਰੀਏ 'ਚ ਖੜ੍ਹੀ ਹੈ। ਔਰ ਇਹ ਟਰਾਲੀ ਦੇ ਵਿੱਚ ਹੀ ਸੰਗਤ ਆਰਾਮ ਵੀ ਕਰ ਰਹੀ ਹੈ। ਔਰ ਇੱਕ ਇਹ ਵੇਖੋ ਜਿਹਦੇ ਅੰਦਰ ਘੜੀ ਵੀ ਲਗਾਈ ਗਈ ਹੈ। ਔਰ ਇਹ ਟਰਾਲੀ ਆਈ ਹੈ ਜੀ ਪੀ ਬੀ ਅਠਾਸੀ ਮੱਲੀ ਫਾਰਮ। ਤੁਸੀਂ ਦਰਸ਼ਨ ਕਰ ਸਕਦੇ ਹੋ ਵਿੱਚ ਕਿੰਨਾ ਸੋਹਣਾ ਇੰਤਜ਼ਾਮ ਕੀਤਾ ਗਿਆ ਲਾਈਟਿੰਗ ਦਾ, ਔਰ ਸੀਲਿੰਗ ਵੇਖੋ ਕਿੰਨੀ ਸੋਹਣੀ ਤਿਆਰ ਕੀਤੀ ਗਈ ਹੈ। ਉਹਦੇ ਦੇ ਵਿੱਚ ਸਿੰਘ ਤਿਆਰ ਹੋ ਕੇ ਬੈਠੇ। ਲਾਈਟਿੰਗ ਦਾ ਸਿਸਟਮ ਕਿੰਨਾ ਸੋਹਣਾ ਹੈ ਔਰ ਅੰਦਰ ਬੜੀ ਸੋਹਣੇ ਤਰੀਕੇ ਨਾਲ ਸਜਾਈ ਗਈ ਹੈ, ਮੋਡੀਫਾਈ ਕੀਤੀ ਗਈ ਹੈ। ਤੁਸੀਂ ਵੇਖ ਸਕਦੇ ਹੋ। ਹੋਰ ਵੀ ਬਹੁਤ ਸਾਰੀ ਟਰਾਲੀਆਂ ਨੇ, ਤਾਂ ਅਸੀਂ ਹੋਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਔਰ ਵੱਧਦੇ ਅੱਗੇ ਵੱਲ, ਔਰ ਇੱਕ ਹੋਰ ਟਰੈਕਟਰ ਜਿਹਨੂੰ ਵੇਖੋ ਬੜੇ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ ਔਰ ਉੱਪਰ ਲਾਈਟਿੰਗ ਚੱਲ ਲਾਈਟਿੰਗ ਵੀ ਲੱਗੀ ਹੋਈ ਹੈ ਔਰ ਵੇਖੋ ਸਾਹਮਣੇ ਨੰਬਰਿੰਗ ਵੀ ਚੱਲ ਰਹੀ ਹੈ। ਇਹ ਟਰੈਕਟਰ ਔਰ ਟਰਾਲੀਆਂ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਸੌਖੇ ਨਹੀਂ ਤਿਆਰ ਹੋਏ, ਲੱਖਾਂ ਰੁਪਏ ਖਰਚ ਕੇ ਲੱਖਾਂ ਰੁਪਏ ਖਰਚ ਕੇ ਤਿਆਰ ਕੀਤੇ ਗਏ ਨੇ। ਸਾਹਮਣੇ ਟਰਾਲੀ ਤੁਸੀਂ ਵੇਖ ਸਕਦੇ ਹੋ ਜਿਹਦੇ ਵਿੱਚ ਏਸੀ ਤੱਕ ਲਗਾਇਆ ਗਿਆ, ਸਾਰੀ ਸੁਵਿਧਾ। ਇਹ ਟਰੈਕਟਰ ਤੁਸੀਂ ਵੇਖ ਸਕਦੇ ਹੋ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ ਔਰ ਲਗਭਗ ਤਰਨ ਤਾਰਨ ਏਰੀਏ ਤੋਂ ਜ਼ਿਆਦਾ ਟਰੈਕਟਰ ਆਏ ਨੇ ਔਰ ਲੱਖਾਂ ਰੁਪਏ ਲਗਾ ਕੇ ਤਿਆਰ ਕੀਤੇ ਗਏ ਨੇ। ਕਿ ਸਾਹਮਣੇ ਤੁਸੀਂ ਵੇਖੋ ਕਿੰਨੀ ਜ਼ਬਰਦਸਤ ਟਰਾਲੀ ਖੜੀ ਹੈ ਜਿਹਦੇ ਅੰਦਰ ਵਾਸ਼ ਬੇਸਿਨ ਔਰ ਆਰ ਓ ਸਿਸਟਮ ਲੱਗਿਆ ਹੋਇਆ ਹੈ। ਔਰ ਸਾਹਮਣੇ ਵੇਖੋ ਇੱਕ ਟੀਵੀ ਵੀ ਚਲਾਇਆ ਗਿਆ, ਉਹ ਬਹੁਤ ਵੱਡੀ ਸਕਰੀਨ ਲਗਾਈ ਹੈ ਟੀਵੀ। ਔਰ ਨੀਚੇ ਗੱਦੇ ਬਿਲਕੁਲ ਬੈੱਡ ਵਾਂਗੂ ਗੱਦੇ ਵਿਛਾਏ ਗਏ ਨੇ, ਸੋਹਣੀ ਸੀਲਿੰਗ ਕੀਤੀ ਗਈ ਹੈ, ਉੱਪਰ ਲਾਈਟਿੰਗ ਸਿਸਟਮ ਹੈ। ਵੇਖੋ ਸਾਹਮਣੇ ਟੀਵੀ ਦੇਖ ਰਹੇ ਨੇ ਸੰਗਤ ਔਰ ਸੀਲਿੰਗ ਔਰ ਸਾਈਡਾਂ ਤੇ ਵੀ ਪੈਨਲਿੰਗ ਬਹੁਤ ਜ਼ਬਰਦਸਤ ਕੀਤੀ ਕੀਤੀ ਗਈ ਔਰ ਲੱਖਾਂ ਰੁਪਏ ਲਗਾ ਕੇ, ਦਸ ਤੋਂ ਪੰਦਰਾਂ ਲੱਖ ਰੁਪਏ ਲਗਾ ਕੇ ਟਰੈਕਟਰ ਔਰ ਟਰਾਲੀ ਤਿਆਰ ਕੀਤਾ ਗਿਆ ਜੀ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸਾਹਮਣੇ ਵੇਖੋ ਕਿੰਨਾ ਸੋਹਣਾ ਸਿਸਟਮ, ਕਿੰਨਾ ਸੋਹਣਾ ਇੰਤਜ਼ਾਮ ਕੀਤਾ, ਕਿੰਨੇ ਸੋਹਣੇ ਤਰੀਕੇ ਨਾਲ ਇਹ ਟਰਾਲੀ ਤਿਆਰ ਕੀਤੀ ਗਈ ਹੈ। ਸਭ ਤੋਂ ਜ਼ਬਰਦਸਤ ਮੈਨੂੰ ਜੋ ਲੱਗੀ ਹੈ ਇਹ ਟਰਾਲੀ ਲੱਗੀ ਹੈ ਜੀ। ਔਰ ਇਹ ਸਾਹਮਣੇ ਟਰੈਕਟਰ ਉੱਪਰ ਵੇਖੋ ਟੈਡੀ। ਪੀ ਬੀ ਛਿਆਲੀ ਨੌਸ਼ਹਿਰੀਏ ਟਰਾਲੀ, ਇਹ ਵੀ ਬੜੀ ਜ਼ਬਰਦਸਤ ਤਿਆਰ ਕੀਤੀ ਗਈ ਹੈ। ਵੇਖੋ ਸੈਂਟਰ ਝੂਮਰ ਵੀ ਲਗਾਇਆ ਗਿਆ ਹੈ ਔਰ ਲਾਈਟਾਂ ਕਮਾਲ ਦੀਆਂ ਲਾਈਟਾਂ ਜੀ, ਕਮਾਲ ਦੀਆਂ ਲਾਈਟਾਂ ਲੱਗੀਆਂ ਨੇ। ਏਸੀ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ ਔਰ ਸਾਹਮ ਨੀਚੇ ਗੱਦੇ ਬਹੁਤ ਵਧੀਆ ਤਰੀਕੇ ਨਾਲ ਬਿਲਕੁਲ ਬੈੱਡ ਦੀ ਫੀਲਿੰਗ ਆ ਰਹੀ ਹੈ। ਟਰਾਲੀ ਇਹ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਤਿਆਰ ਕੀਤੀ ਗਈ ਹੈ। ਸੀੜੀਆਂ ਕਿੰਨੀਆਂ ਸੋਹਣੀਆਂ ਲਗਾਈਆਂ ਗਈਆਂ ਨੇ ਇਸ ਟਰਾਲੀ ਨੂੰ। ਔਰ ਇੱਕ ਇਹ ਸੋ ਸਾਹਮਣੇ ਟਰਾਲੀ ਆਈ ਹੈ, ਇਹਦੇ ਉੱਪਰ ਪੂਰੇ ਪੰਜਾਬ ਦਾ ਨਕਸ਼ਾ ਉਲੀਕਿਆ ਗਿਆ ਹੈ, ਜੋ ਸਾਡਾ ਪੰਜਾਬ ਹੈ, ਮਾਝਾ, ਦੁਆਬਾ ਔਰ ਨੀਚੇ ਮਾਲਵਾ, ਸਾਰਾ ਏਰੀਆ ਬਿਲਕੁਲ ਪਿਆਰ ਨਾਲ ਦਰਸਾਇਆ ਗਿਆ। ਵੇਖੋ ਕਿੰਨੀ ਸੋਹਣੀ ਟਰਾਲੀ ਤਿਆਰ ਕੀਤੀ ਗਈ ਹੈ। ਔਰ ਸਾਈਡ ਤੇ ਇੱਕ ਹੋਰ ਟਰਾਲੀ ਨਜ਼ਰ ਆ ਰਹੀ ਹੈ ਜੋ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ ਟਰਾਲੀ। ਇਹਨੂੰ ਵੇਖੋ ਸ਼ੀਸ਼ੇ ਸ਼ੀਸ਼ੇ ਲਗਾਏ ਗਏ ਨੇ, ਸ਼ੀਸ਼ਿਆਂ ਵਿੱਚੋਂ ਤੁਹਾਨੂੰ ਨਜ਼ਰ ਆ ਰਹੀ ਲਾਈਟ। ਔਰ ਇਸ ਟਰਾਲੀ ਦੇ ਸਾਈਡ ਤੇ ਵੇਖੋ ਕਿੰਨੇ ਸੋਹਣੇ ਪੋਸਟਰ ਫੋਟੋਜ਼ ਲਗਾਈਆਂ ਗਈਆਂ ਨੇ ਔਰ ਕਾਫੀ ਵਧੀਆ ਤਰੀਕੇ ਨਾਲ ਟਰਾਲੀਆਂ ਸਜਾਈਆਂ ਗਈਆਂ ਸਜਾਈਆਂ ਗਈਆਂ ਨੇ। ਪੂਰੇ anandpur sahib ਵਿੱਚ ਰੌਣਕਾਂ ਲੱਗੀਆਂ ਪਈਆਂ ਨੇ ਜੀ। ਕਿਵੇਂ ਸਜੇ ਨੇ ਬਾਜ਼ਾਰ ਔਰ ਕਿਵੇਂ ਟਰੈਕਟਰ ਟਰਾਲੀਆਂ ਔਰ ਕਿਵੇਂ ਵੇਖੋ ਅੰਦਰਲੇ ਪਾਸੋਂ ਕਿੰਨੀ ਸੋਹਣੀ ਲਾਈਟਿੰਗ ਔਰ ਕਿੰਨੀ ਸੋਹਣੀ ਟਰਾਲੀ ਤਿਆਰ ਕੀਤੀ ਹੈ। ਤੁਸੀਂ ਵੇਖ ਸਕਦੇ ਹੋ, ਇੱਕ ਨਹੀਂ ਦੋ ਨਹੀਂ, ਜਿਹੜੀ ਮਰਜ਼ੀ ਟਰਾਲੀ ਵੇਖ ਲਓ, ਪੂਰੇ ਰੀਝਾਂ ਦੇ ਨਾਲ ਪੂਰੀ ਰੀਝ ਲਗਾ ਕੇ ਤਿਆਰ ਕੀਤੀ ਗਈ ਹੈ। ਬਿਲਕੁਲ ਸ਼ੌਂਕ ਨਾਲ ਸਿੰਘ ਇੱਥੇ ਟਰਾਲੀਆਂ ਤਿਆਰ ਕਰਕੇ ਲਿਆਉਂਦੇ ਨੇ। ਔਰ ਇਹ ਬਾਹਰ ਬਹਿ ਕੇ ਚਾय ਕੌਫੀ ਚੱਲ ਰਹੀ ਹੈ ਜੀ। ਔਰ ਧਾਕੜ ਟਰੈਕਟਰ ਦੇ ਉੱਪਰ ਲਿਖਿਆ ਗਿਆ ਧਾਕੜ। ਔਰ ਵੇਖੋ ਇਹ ਵੀ ਬਿਲਕੁਲ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਟੈਡੀ।
ਬਿਠਾਏ ਗਏ ਨੇ ਉੱਪਰ। ਇੱਕ ਨਹੀਂ, ਦੋ ਨਹੀਂ, ਵੇਖੋ ਕਿੰਨੀਆਂ ਟਰਾਲੀਆਂ ਇੱਥੇ ਸਜਾ ਕੇ ਲਿਆਂਦੀਆਂ ਜਾਂਦੀਆਂ ਨੇ ਹਰ ਸਾਲ ਔਰ ਲੱਖਾਂ ਰੁਪਈਏ ਲਗਾ ਕੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ। ਸੌਖਾ ਨਹੀਂ ਤਿਆਰ ਕਰਨਾ, ਬਹੁਤ ਔਖੀ ਤਿਆਰ ਹੁੰਦੀ ਹੈ ਟਰਾਲੀ ਔਰ ਲੱਖਾਂ ਰੁਪਏ ਲਗਾ ਕੇ, ਖਰਚਾ ਕਰਕੇ ਔਰ ਫਿਰ ਇਹ ਟਰਾਲੀ ਤਿਆਰ ਹੁੰਦੀ ਹੈ ਔਰ ਪਹੁੰਚਦੀ ਹੈ ਹਰ ਸਾਲ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ। ਔਰ ਇਹ ਸਜੇ ਹੋਏ ਟਰੈਕਟਰ ਔਰ ਟਰਾਲੀਆਂ ਰੌਣਕਾਂ ਵਧਾ ਰਹੀਆਂ ਨੇ ਜੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀਆਂ। ਆਹ ਵੇਖੋ, ਇੱਕ ਹੋਰ ਟਰਾਲੀ ਸਾਹਮਣੇ, ਬਿਲਕੁਲ ਸਿੰਘਾਂ ਨੇ ਬਿਲਕੁਲ ਸ਼ੌਂਕ ਨਾਲ ਤਿਆਰ ਕੀਤੀ ਗਈ ਜੀ। ਕਮਾਲ ਕਮਾਲ ਕੀਤੀ ਵੀ ਹੈ ਜੀ। ਹਰ ਇੱਕ ਟਰਾਲੀ ਨੀਝ ਨਾਲ ਤਿਆਰ ਕੀਤੀ ਗਈ ਹੈ। ਔਰ ਸਾਹਮਣੇ ਟਰੈਕਟਰ ਵੇਖੋ, ਕਿੰਨਾ ਪਿਆਰਾ ਟਰੈਕਟਰ ਲੱਗ ਰਿਹਾ ਜੀ। ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀਆਂ ਰੌਣਕਾਂ ਤੁਸੀਂ ਦਰਸ਼ਨ ਕਰ ਰਹੇ ਹੋ। ਵੇਖੋ ਕਿੰਨੇ ਪਿਆਰਾ ਸਜੇ ਹੋਏ ਟਰੈਕਟਰ, ਟਰਾਲੀਆਂ ਔਰ ਬਾਜ਼ਾਰ ਵੀ ਤੁਹਾਨੂੰ ਵਿਖਾਵਾਂਗੇ। ਬਾਜ਼ਾਰ ਵੀ ਬਹੁਤ ਵਧੀਆ ਤਰੀਕੇ ਨਾਲ ਸਜੇ ਹੋਏ ਨੇ। ਬਲੂ ਹੋਰਸ, ਨੀਲੇ ਰੰਗ ਦਾ ਟਰੈਕਟਰ ਸੋਨਾਲੀਕਾ, ਵੇਖੋ ਕਿੰਨਾ ਸੋਹਣਾ ਵੀ ਤਿਆਰ ਕੀਤਾ ਗਿਆ। ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਤੋਂ ਆਇਆ ਜੀ ਟਰੈਕਟਰ। ਟਾਇਰ ਕਿੰਨੇ ਚੌੜੇ ਚੌੜੇ ਟਾਇਰ। ਸਾਹਮਣੇ ਹੁਣ ਤੁਸੀਂ ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ। ਵੇਖੋ ਕਿੰਨਾ ਸੋਹਣਾ ਸਜਾਇਆ ਗਿਆ ਹੈ, ਕਿੰਨੀ ਸਜਾਵਟ ਕੀਤੀ ਗਈ ਹੈ ਫੁੱਲਾਂ ਨਾਲ, ਲਾਈਟਾਂ ਨਾਲ। ਬਹੁਤ ਹੀ ਸੋਹਣਾ ਦ੍ਰਿਸ਼ ਸਾਹਮਣੇ ਜੋ ਤੁਸੀਂ ਵੇਖ ਸਕਦੇ ਹੋ ਸ਼੍ਰੀ ਕੇਸਗੜ੍ਹ ਸਾਹਿਬ। ਸ਼੍ਰੀ ਕੇਸਗੜ੍ਹ ਸਾਹਿਬ ਦੀਵਾਨਾਂ ਦੀ ਸਮਾਪਤੀ ਹੋ ਰਹੀ ਹੈ, ਸ਼ਾਮ ਦੇ ਦੀਵਾਨਾਂ ਦੀ, ਔਰ ਸੰਗਤ ਦਾ ਪਹਿਰਾ ਬਹੁਤ ਜ਼ਿਆਦਾ ਹੈ। ਔਰ ਸਾਰੀ ਸੰਗਤ ਜੋ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਾਰੀ ਸੰਗਤ ਅੰਦਰ ਦਰਸ਼ਨ ਕਰਨ ਵਾਸਤੇ ਖੜੀ ਹੈ। ਸੰਗਤ ਦਾ ਪਹਿਰਾ ਬਹੁਤ ਜ਼ਿਆਦਾ ਹੈ ਅੱਜ ਔਰ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਹੈ ਔਰ ਅੰਦਰੋਂ ਇਸ ਟਾਈਮ ਦਰਸ਼ਨ ਕਰਨਾ ਪੋਸੀਬਲ ਨਹੀਂ ਲੱਗ ਰਿਹਾ। ਔਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦੂਸਰੀ ਵੀਡੀਓ ਵਿੱਚ ਕੱਲ੍ਹ ਦਰਸ਼ਨ ਕਰਾਈਏ ਅੰਦਰੋਂ, ਲੇਕਿਨ ਅੱਜ ਤਾਂ ਮੁਸ਼ਕਿਲ ਲੱਗ ਰਿਹਾ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਅੰਦਰੋਂ ਦਰਸ਼ਨ ਕਰਨਾ। ਬਾਹਰੋਂ ਹੀ ਦਰਸ਼ਨ ਕਰਕੇ, ਬਾਹਰੋਂ ਹੀ ਨਮਸਕਾਰ ਕਰਕੇ ਅਸੀਂ ਵੱਧਦੇ ਹਾਂ ਜੀ ਅੱਗੇ ਵੱਲ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ।
ਸੰਗਤ ਦਾ ਪਹਿਰਾ ਅੱਜ ਬਹੁਤ ਜ਼ਿਆਦਾ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਹਮਣੇ ਸੰਗਤ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਕੇ ਕੁਝ ਸੰਗਤ ਵਾਪਸ ਜਾ ਰਹੀ ਹੈ ਔਰ ਕੁਝ ਸੰਗਤ ਉੱਪਰ ਵੱਲ ਆ ਰਹੀ ਹੈ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਵਾਸਤੇ। ਔਰ ਇਹ ਸਾਹਮਣੇ ਤੁਸੀਂ ਵੇਖੋ ਸ਼੍ਰੀ ਕੇਸਗੜ੍ਹ ਸਾਹਿਬ ਜੀ ਕਿੰਨੇ ਸੋਹਣੇ ਤਰੀਕੇ ਨਾਲ ਸਜਾਏ ਗਏ ਨੇ। ਔਰ ਇਹ ਸਾਹਮਣੇ ਬਾਜ਼ਾਰ ਵੀ ਨੇ, ਬਾਜ਼ਾਰ ਵੀ ਬਹੁਤ ਅੱਜ ਸਜੇ ਹੋਏ ਨੇ, ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ। ਅਸੀਂ ਤੁਹਾਨੂੰ ਕੋਸ਼ਿਸ਼ ਕਰਨੇ ਹਾਂ ਥੋੜ੍ਹਾ ਛੋਟਾ ਜਿਹਾ ਬਾਜ਼ਾਰ ਦਾ ਵੀ ਗੇੜਾ ਲਵਾਈਏ, ਔਰ ਵਿਖਾਈਏ ਤੁਹਾਨੂੰ ਬਾਜ਼ਾਰ ਵੀ ਕਿੰਨੇ ਸੋਹਣੇ ਸਜੇ ਨੇ, ਲੇਕਿਨ ਰਾਤ ਹੋ ਚੁੱਕੀ ਹੈ, ਹੁਣ ਥੋੜ੍ਹਾ ਜਿਹਾ ਘੱਟ ਹੀ ਦਰਸ਼ਨ ਕਰਾ ਪਾਵਾਂਗੇ। ਬਾਕੀ ਅਨੰਦਪੁਰ ਸਾਹਿਬ ਇਹ ਸਜੇ ਹੋਏ ਬਾਜ਼ਾਰ, ਇੱਕ ਛੋਟਾ ਜਿਹਾ ਗੇੜਾ ਲਗਾਉਂਦੇ ਜੇ ਬਾਜ਼ਾਰ ਵੱਲ ਵੀ। ਵੇਖੋ ਕਿੰਨੀਆਂ ਸੋਹਣੇ ਤਰੀਕੇ ਨਾਲ ਦੁਕਾਨਾਂ ਸਜਾਈਆਂ ਹੋਈਆਂ ਨੇ ਔਰ ਲਾਈਟਾਂ। ਇਹ ਮਾਰਕੀਟ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਬਿਲਕੁਲ ਨੇੜੇ ਹੈ ਔਰ ਸੰਗਤ ਦੀ ਆਵਾਜਾਈ ਵੀ ਕਾਫੀ ਹੈ। ਵੇਖ ਸਕਦੇ ਹੋ ਬਾਜ਼ਾਰ ਬਿਲਕੁਲ ਭਰੇ ਪਏ ਨੇ ਔਰ ਰੌਣਕਾਂ ਵੀ ਕਾਫੀ ਲੱਗੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਰੌਣਕਾਂ ਔਰ ਇਹ ਬਾਜ਼ਾਰ ਸਜੇ ਹੋਏ ਬਾਜ਼ਾਰ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਕੱਲ੍ਹ ਹੋਰ ਵੀ ਰੌਣਕਾਂ, ਇਸ ਤੋਂ ਵੱਧ ਚੜ੍ਹ ਕੇ ਰੌਣਕਾਂ ਲੱਗਣ ਵਾਲੀਆਂ ਨੇ। ਤੁਸੀਂ ਵੇਖ ਸਕਦੇ ਹੋ ਸਾਰਾ ਹੋਲਾ ਮਹੱਲਾ ਤੁਹਾਨੂੰ ਨਹੀਂ ਵਿਖਾ ਪਾਏ, ਨਹੀਂ ਦਰਸ਼ਨ ਕਰਾ ਪਾਏ ਸਾਰੀ ਜਗ੍ਹਾ 'ਤੇ, ਲੇਕਿਨ ਜਿੰਨਾ ਪੋਸੀਬਲ ਹੋ ਸਕਿਆ ਅਸੀਂ ਤੁਹਾਨੂੰ ਵਿਖਾਇਆ। ਔਰ ਕੱਲ੍ਹ ਵੀ ਤੁਹਾਨੂੰ ਹੋਲਾ ਮਹੱਲਾ ਉਹਦੇ ਪੂਰੇ ਦਰਸ਼ਨ ਕਰਾਵਾਂਗੇ। ਤੁਸੀਂ ਬਣੇ ਰਹਿਣਾ ਸਾਡੀ ਵੀਡੀਓ ਵਿੱਚ। ਔਰ ਹੁਣ ਅਸੀਂ ਇਸ ਵੀਡੀਓ ਤੋਂ ਬਾਅਦ ਆਪਣੀ ਅੱਜ ਦੀ ਵੀਡੀਓ ਅਸੀਂ ਇੱਥੇ ਸਮਾਪਤ ਕਰਾਂਗੇ। ਔਰ ਇਹ ਸਾਹਮਣੇ ਤੁਸੀਂ ਵੇਖੋ ਸਜਿਆ ਹੋਇਆ ਮੇਲਾ, ਜਿਹਦੇ ਝੂਲੇ ਨਜ਼ਰ ਆ ਰਹੇ ਨੇ ਤੁਹਾਨੂੰ। ਔਰ ਉਧਰ ਵੀ ਕੋਸ਼ਿਸ਼ ਕਰਾਂਗੇ ਗੇੜਾ ਲਗਾਈਏ, ਲੇਕਿਨ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਾਂਗੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਚੁੱਕੀ ਹੈ। ਔਰ ਕੱਲ੍ਹ ਕੱਲ੍ਹ ਹੋਲਾ ਮਹੱਲਾ ਜਦੋਂ ਮਹੱਲਾ ਚੜ੍ਹੇਗਾ, ਅਸੀਂ ਉਹਦੇ ਤੁਹਾਨੂੰ ਪੂਰੇ ਦਰਸ਼ਨ ਕਰਾਵਾਂਗੇ। ਉਸ ਵੀਡੀਓ ਨੂੰ ਵੇਖਣਾ ਨਾ ਭੁੱਲਣਾ। ਉਹ ਕੱਲ੍ਹ ਪੂਰੇ ਹੋਲੇ ਮਹੱਲੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਔਰ ਇਹ ਸਨ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਲੱਗੀਆਂ ਰੌਣਕਾਂ। ਅਸੀਂ ਵੀਡੀਓ ਇੱਥੇ ਹੀ ਖਤਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।